ਘਿਰਾਓ ਨਹੀਂ ਕਰ ਰਹੇ, ਕਿਉਂਕਿ ਇਹ ਵੀ ਬੀਜੇਪੀ ਸਰਕਾਰ ਦੇ ਨਾਲ ਹੋਏ ਆ, ਬੇਈਮਾਨ ਆ। ਜੇ ਇਹਨਾਂ ਨੂੰ ਥੋੜਾ ਜਿਹਾ ਵੀ ਤਰਸ ਹੋਵੇ ਜਾਂ ਕਹਿੰਦੇ ਨਾਲ ਆ, ਤੇ ਫਿਰ ਇਹ ਦਿੱਲੀ ਜਾ ਕੇ ਕਿਉਂ ਨਹੀਂ ਬਹਿੰਦੇ? ਸਿਰਫ ਤੇ ਸਿਰਫ ਜੇ ਕੁਝ ਲੈਣਾ ਵਾ, ਐਮਐਸਪੀ ਅਗਰ ਲੈਣੀ ਆ, ਤੇ ਝੰਡਾ ਤੇ ਡੰਡਾ ਕਾਇਮ ਰੱਖਣਾ ਪੈਣਾ ਵਾ। ਇਹ ਸੰਘਰਸ਼ਾਂ ਨੂੰ ਆਪਾਂ ਜਿੰਨੀਆਂ ਵੀ ਮੰਗਾਂ ਆਪਣੀਆਂ 12 ਮੰਗਾਂ ਜੋ ਮੋਰਚਾ ਲਾਇਆ ਮੰਗਾਂ ਨੂੰ ਲੈ ਕੇ ਉਹਨਾਂ।
ਜ਼ਰੂਰੀ ਬੇਨਤੀ ਇਹ ਆ ਵੀ ਦੇਖੋ, ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਆ। ਅੰਦੋਲਨ ਹੈਗਾ ਕੇਂਦਰ ਸਰਕਾਰ ਦੇ ਖਿਲਾਫ, ਨਾ ਹਰਿਆਣਾ ਸਰਕਾਰ ਦੇ ਖਿਲਾਫ ਆ ਤੇ ਨਾ ਪੰਜਾਬ ਸਰਕਾਰ ਦੇ ਖਿਲਾਫ ਆ। ਔਰ ਇਹ 13 ਫਰਵਰੀ ਤੋਂ ਚੱਲ ਰਿਹਾ ਔਰ 13 ਫਰਵਰੀ ਤੋਂ ਭਗਵੰਤ ਮਾਨ ਸਰਕਾਰ ਦਾ ਇਹ ਦਾਅਵਾ ਆ ਵੀ ਅਸੀਂ ਕਿਸਾਨਾਂ ਨਾਲ ਖੜੇ ਆ, ਕਿਸਾਨਾਂ ਨਾਲ ਖੜੇ ਰਹਾਂਗੇ। ਮੈਂ ਤੁਹਾਨੂੰ ਇਹੀ ਅਪੀਲ ਕਰਨੀ ਆ ਵੀ ਲੰਡਾ ਕੋਠੀ ਦੇ ਵਿੱਚ 5000 ਫੋਰਸ ਖੜੀ ਆ, ਖਨੌਰੀ ਦੇ ਨੇੜੇ ਐਂਬੂਲੈਂਸਾਂ ਤੈਨਾਤ ਕੀਤੀਆਂ ਹੋਈਆਂ ਨੇ। ਇਸ ਕਰਕੇ ਆਪਣੀ ਤਿਆਰੀ ਰੱਖਿਓ। ਜਿੰਨੇ ਮੋਰਚੇ ਚੱਲ ਰਹੇ ਪੰਜਾਬ ਦੇ ਵਿੱਚ ਬੰਦ, ਕਿਸੇ ਵੇਲੇ ਵੀ ਖਨੌਰੀ ਨੂੰ ਇੱਥੋਂ ਚਾਲੇ ਪਾਉਣੇ ਪੈ ਸਕਦੇ ਆ। ਤਿਆਰ ਜੇ? ਠੀਕ ਆ ਜੀ। ਇਸ ਕਰਕੇ ਸਰਕਾਰ ਦੇ ਹਰ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਮੈਂ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ। 5000 ਦੇ ਕਰੀਬ ਫੋਰਸ ਇਕੱਠੀ ਹੋਈ ਆ ਪਟਿਆਲਾ ਰੇਂਜ ਦੀ ਔਰ ਖਨੌਰੀ ਦੇ ਨੇੜੇ ਐਂਬੂਲੈਂਸਾਂ ਤਾਇਨਾਤ ਨੇ। ਸਾਡੇ ਕਿਸਾਨ ਚੜ੍ਹਦੀ ਕਲਾ 'ਚ ਨੇ। ਇੱਥੋਂ ਵੀ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਆ ਇਸ ਵੇਲੇ ਧਰਨੇ ਮੁਜ਼ਾਹਰੇ, ਉੱਥੋਂ ਤੱਕ ਸਾਡੀ ਆਵਾਜ਼ ਜਾਣੀ ਚਾਹੀਦੀ ਆ ਵੀ ਇੱਥੋਂ ਖਨੌਰੀ ਨੂੰ ਚਾਲੇ ਪਾਉਣ ਦਾ ਹੁਕਮ ਕਿਸੇ ਵੇਲੇ ਵੀ ਤੁਹਾਡੇ ਕੋਲ ਆ ਸਕਦਾ ਵਾ। ਇਸ ਕਰਕੇ ਮਨ ਕਰਕੇ ਤਿਆਰ ਰਹੋ। ਭਗਵੰਤ ਮਾਨ ਨੂੰ ਖੁੱਲਾ ਚੈਲੰਜ ਕਰਦੇ ਆ ਵੀ 3 ਕਰੋੜ ਪੰਜਾਬੀਆਂ ਨੂੰ ਚੈਲੰਜ ਨਾ ਕਰੋ, ਆਪਣੀ ਫੋਰਸ ਦੀ ਦੁਰਵਰਤੋਂ ਨਾ ਕਰੋ, ਬਾਜ ਆ ਜਾਓ। ਆਮ ਆਦਮੀ ਪਾਰਟੀ ਕਦੇ ਨਕਸ਼ੇ ਤੇ ਵੀ ਨਹੀਂ ਲੱਭਣੀ। ਇਹ ਬਹਿਬਲ ਕਲਾਂ ਕਾਂਡ ਨਾਲੋਂ ਵੀ ਵੱਡਾ ਕਾਂਡ ਹੋਊਗਾ। ਇਹ ਭਰਾਓ, ਤੁਹਾਨੂੰ ਸੂਚਨਾ ਦੇਣੀ ਸੀ ਵੀ ਭਗਵੰਤ ਮਾਨ ਸਰਕਾਰ ਮੋਦੀ ਦਾ ਹੱਥ ਵਟਾਉਣ ਜਾ ਰਹੀ ਆ। ਅਸੀਂ ਅਜੇ ਵੀ ਸਮਝਦੇ ਹਾਂ ਵੀ ਉਹ ਬਾਜ ਆਵੇ।
ਔਰ ਕਿਸੇ ਕਿਸਮ ਦਾ ਜਿਹੜਾ ਉਹਦੇ ਮਨ 'ਚ ਫੈਸਲਾ ਹੋਇਆ, ਉਹਨੂੰ ਵਾਪਸ ਲਵੇ। ਔਰ ਸਾਰਾ ਜਿਹੜਾ ਅੰਦੋਲਨ ਅੱਜ ਪੂਰੇ ਪੰਜਾਬ 'ਚ ਚੱਲ ਰਿਹਾ, ਦੋ ਫੋਰਮਾਂ ਦਾ ਜੇ ਹੁਕਮ ਹੋਊਗਾ, ਇਹ ਚਾਲੇ ਖਨੌਰੀ ਬਾਰਡਰ ਨੂੰ ਪਾਏ ਜਾ ਸਕਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।